ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਸਿਹਤਾਂ?
ਕਿਰਪਾ ਤੁਹਾਡੀ ਦਇਆ ਤੁਹਾਡੀ ਮਾਂ।
ਇਹ ਕੀ ਪਾਇਆ ਲਿਫਾਫੇ 'ਚ?
ਬੋਤਲਾਂ ਵਾਂ ਚੁਣ ਚੁਣ ਕੇ, ਮੈਂ ਢਿੱਲਾ ਰਹਿੰਦਾ, ਦਵਾਈ ਲਿਆਉਣੀ ਆ।
ਅੱਛਾ, ਬੋਤਲਾਂ ਚੁਣਦੇ ਪਏ ਜੇ।
ਹਾਂਜੀ। ਮੈਂ
ਤੇ ਕੀ ਗੱਲ ਆ, ਕਿ- ਕੀ ਪ੍ਰੋਬਲਮ ਤੁਹਾਨੂੰ?
ਮੈਨੂੰ ਬਾਥਰੂਮ ਦੀ ਰੁਕਾਵਟ ਸੀ ਤੇ ਉਹ ਆਉਂਦਾ ਨਹੀਂ ਸੀ।
ਅੱਛਾ ਜੀ।
ਮੁੜ ਕੇ ਤੇਰੇ ਵਰਗੇ ਸਰਦਾਰਾਂ ਨੇ ਮੇਰਾ ਆਪਰੇਸ਼ਨ ਕਰਾਇਆ।
ਅੱਛਾ ਜੀ।
ਹੁਣ ਮੈਨੂੰ ਆਉਂਦਾ ਥੋੜਾ ਥੋੜਾ ਪਿਸ਼ਾਬ ਉਤਰਾ ਤੇ ਮੁੜ ਕੇ ਦਵਾਈ ਕੱਲਾ ਕਰਾਟਾ ਤੇ ਪੁੱਤ ਨਹੀਂ ਕੋਈ ਵੀ। ਤੇ ਇਹ ਵੇਚ ਵਾਚ ਕੇ ਤੇ ਫਿਰ ਮੈਂ ਦਵਾਈ ਲਿਆਉਣਾ ਦਸਾਂ ਵੀਹਾਂ ਦੀ।
ਅੱਛਾ, ਧੀ ਪੁੱਤ ਕੋਈ ਨਹੀਂ ਹੈਗਾ?
ਨਹੀਂ।
ਤੇ ਬੋਤਲਾਂ ਵੇਚ ਕੇ ਦਵਾਈ ਲਿਆਉਂਦੇ ਜੇ।
ਫੇਰ ਆਹੋ ਜਿੰਨੀ ਹੋ ਜਾਣ ਪਾਈਆ ਸੇਰ।
ਕਿਹੜਾ ਪਿੰਡ, ਕਿਹੜਾ ਆਪਣਾ?
ਨੌਸ਼ਹਿਰਾ ਪੰਨੂਆਂ ਵਾਲਾ।
ਨੌਸ਼ਹਿਰਾ ਪੰਨੂਆਂ। ਚਲੋ ਵਾਹਿਗੁਰੂ ਮਿਹਰ ਕਰੇ। ਮੈਂ ਨਾ ਲੰਘਣ ਡਿਆ ਸੀ ਲਾਗੋਂ ਦੀ ਤੇ ਤੇ ਮੈਂ ਵੇਖਿਆ, ਮੈਂ ਕਿਹਾ ਬਜ਼ੁਰਗ ਇੰਨੀ ਠੰਡ ਦੇ ਵਿੱਚ ਬੋਤਲਾਂ ਇਕੱਠੀਆਂ ਕਰਦੇ ਪਏ।
ਹਾਂ। ਹਾਂਜੀ।
ਤੇ ਕਿੰਨਾ ਕਰਦੇ, ਕਿੰਨੇ ਕੁ ਚਿਰ ਆਏ ਜੇ ਘਰੋਂ?
ਥੋੜਾ ਚਿਰ ਹੀ ਹੋਇਆ ਸਾਨੂੰ, ਤੁਰੇ ਆਏ ਅਜੇ ਤੇ।
ਅੱਛਾ, ਤੁਰੇ ਆਏ ਜੇ।
ਹਾਂਜੀ।
ਰੋਜ਼ ਆਉਂਦੇ ਬੋਤਲਾਂ ਇਕੱਠੀਆਂ ਕਰਨ?
ਆਹੋ, ਕਦੀ ਕਦੀ ਫਿਰ ਨਹੀਂ ਆਈਦਾ, ਜਦੋਂ ਹੁੰਦੇ ਪੈਸੇ ਕਿਰਾਏ ਤੇ ਵੀ ਨਹੀਂ ਆਈਦਾ।
ਕਿ ਕਿੰਨੀਆਂ ਇਕੱਠੀਆਂ ਕਰ ਲਈਆਂ ਬੋਤਲਾਂ, ਦਿਖਾਇਓ।
ਬੋਤਲਾਂ ਕਈ ਵਾਰ ਅੱਧਾ ਕੁ ਕਿੱਲੋ ਹੋ ਜਾਂਦੀ, ਕਈ ਵਾਰ ਕਿੱਲੋ ਵੀ ਹੋ ਜਾਂਦੀਆਂ, ਗੱਤਾ ਗੁੱਤਾ ਪਾ ਕੇ ਲੱਭ ਲੁੱਭ ਜਾਵੇ ਤੇ।
ਅੱਛਾ, ਕਿਲੋ ਬੋਤਲਾਂ ਦਾ ਕਿੰਨੇ ਕੁ ਪੈਸੇ ਦੇ ਦਿੰਦੇ?
ਹਾਂਜੀ। ਵੀਹ ਤੀਹ ਚਾਲੀ ਰੁਪਈਏ ਦੇ ਦਿੰਦੇ ਆ ਜੀ।
ਅੱਛਾ, ਤੇ ਦਵਾਈ ਕਿੱਥੋਂ ਲੈਂਦੇ ਜੇ?
ਦਵਾਈ ਮੇਰੀ ਅੰਮ੍ਰਿਤਸਰੋਂ ਚੱਲਦੀ ਹੈ।
ਕਿਹੜੇ ਹਸਪਤਾਲੋਂ?
ਕਿਹੜਾ ਹਸਪਤਾਲ ਆਪਾਂ?
ਫੇਰ ਵਾ
ਕੇਰ ਕੇਰ ਵਾਲਾ।
ਕੇਅਰਵਾਲ। ਇਹ ਤੁਹਾਡੇ ਭਰਾ ਜੀ ਹੈ?
ਹਾਂਜੀ।
ਅੱਛਾ, ਦਿਖਾਇਓ ਕੀ ਕੀ ਇਕੱਠਾ ਕੀਤਾ ਅੱਜ।
ਕੁਛ ਵੀ ਨਾ ਜੀ, ਲੱਭਾ ਨਹੀਂ ਅਜੇ ਕੁਛ ਵੀ।
ਤੇ ਫਿਰ ਵੇਚ ਕੇ ਕਿੱਥੇ ਆਉਂਦੇ ਫਿਰ?
ਇਹ ਅੱਡੇ ਤੇ ਵੇਚ ਦਈਦੀ ਹੈ।
ਅੱਛਾ, ਤੇ ਰੋਜ਼ ਇੱਥੋਂ ਹੀ ਇਕੱਠੀਆਂ ਕਰਦੇ?
ਇੱਥੇ ਸੜਕ ਤੇ, ਹੋਰ ਨਹੀਂ ਕਿਤੇ ਜਾਈਦਾ।
ਤੇ ਬਾਪੂ, ਧੀ ਪੁੱਤ ਤੇ ਕਹਿੰਦੇ ਹੈਗੇ ਨਹੀਂ ਆ, ਕੀ ਗੱਲ ਹੋਈ?
ਮੇਰੇ ਸਹੁਰੇ ਹੀ ਆਂਦੇ ਥਾਂ ਵੇਚ ਕੇ ਇੱਥੇ ਆ ਜਾ।
ਅੱਛਾ।
ਮੈਨੂੰ ਤੁਹਾਡੇ ਵਰਗੇ ਸਰਦਾਰਾਂ ਦੇ ਮਾਤੇ ਵੀ ਸਹੁਰੇ ਤੇ ਭੂਆ ਕੋ ਤੇ ਭੈਣ ਕੋ ਨਹੀਂ ਜਾਈਦਾ ਹੁੰਦਾ।
ਅੱਛਾ ਜੀ।
ਉਹਨਾਂ ਨੇ ਉਹਨਾਂ ਕਿਹਾ ਜੇ ਤੂੰ ਇੱਥੇ ਨਹੀਂ ਆਉਣਾ ਤੇ ਆਹ ਕੁੜੀ ਨਹੀਂ ਤੋਰਨੀ। ਮੈਂ ਤੁਹਾਡੀ ਮਰਜ਼ੀ ਜੀ ਸਦਕੇ, ਪਰ ਮੈਂ ਸਹੁਰੇ ਨਹੀਂ ਜੇ ਆਉਣਾ।
ਤੇ ਤੇ ਬੱਚੇ ਹੈਗੇ ਤੁਹਾਡੇ?
ਨਹੀਂ, ਬੱਚਾ ਫਿਰ ਜੇ ਵਹੁਟੀ ਹੁੰਦੀ ਫਿਰ ਹੀ ਬੱਚਾ ਹੋਣਾ ਸੀ।
ਆ ਵੇਖੋ, ਆ ਰੋਡ ਵਗਦਾ ਪਿਆ ਵਾ, ਇਹ ਸਿਰ ਵਾਲਾ ਟੋਲ ਪਲਾਜ਼ਾ ਜਿਹੜਾ, ਉਹਦੇ ਲਾਗੇ ਬਾਪੂ ਵੇਚਣ ਡਿਆ ਅੱਜ। ਤੇ ਨਾਂ ਕੀ ਬਾਪੂ ਜੀ ਤੁਹਾਡਾ?
ਗੁਰਮੁਖ ਸਿੰਘ।
ਗੁਰਮੁਖ ਸਿੰਘ। ਤੇ ਪਿਤਾ ਜੀ ਦਾ ਨਾਮ?
ਹਾਂਜੀ। ਫੌਜਾ ਸਿੰਘ।
ਫੌਜਾ ਸਿੰਘ।
ਹੂੰ।
ਆ ਬਾਪੂ ਜੀ, ਅਸੀਂ ਨਾ ਸੰਸਥਾ ਵੱਲੋਂ ਆ ਆ ਹਰੀਕੇ ਪੱਤਨ ਦਾ marhana ਪਿੰਡ ਆਪਣਾ।
ਅੱਛਾ ਜੀ। ਅੱਛਾ ਜੀ।
ਤੁਹਾਡੇ ਪਿੰਡ ਅੱਗੇ ਵੀ ਆ, ਇੱਕ ਦੋ ਤਿੰਨ ਸਿੰਘਾਂ ਦੇ ਇਲਾਜ ਕਰਾਏ ਸੀਗੇ।
ਅੱਛਾ ਜੀ।
ਇੱਕ ਵਾਰ ਮੈਂ ਤੁਹਾਨੂੰ ਨੰਬਰ ਦੇ ਦਿੰਦਾ ਆਪਣਾ।
ਅੱਛਾ ਜੀ।
ਠੀਕ ਹੈ ਜੀ। ਜਦੋਂ ਵੀ ਦਵਾਈ ਲਿਆਉਣੀ ਹੋਈ ਮੈਨੂੰ ਫੋਨ ਲਾ ਦਿਓ। ਠੀਕ ਹੈ ਜੀ।
ਚਲੋ ਠੀਕ ਹੈ ਜੀ।
ਨੰਬਰ ਮੈਂ ਤੁਹਾਨੂੰ ਆਪਣਾ ਦੇ ਦੇਣਾ। ਆ ਜਾਓ, ਅਹ ਜਾਂ ਗਿੰਦੂ ਗੱਡੀ ਚੋਂ ਪੈਨ ਕੱਢ ਕੇ ਲਿਆ ਆ, ਇਹ- ਇਹ- ਇਹਦੇ ਚ ਪੈਨ ਨਹੀਂ, ਜਾਂ ਕੱਢ ਕੇ ਲਿਆ।
ਦੇ ਦਿਓ।
ਠੀਕ ਹੈ ਜੀ।
ਤੇ ਮੁੜ ਕੇ ਬਾਬਾ ਜੀ ਦਵਾਈ ਦਵਾਈ ਲੈ ਲਈਦੀ ਆ।
ਹਾਂਜੀ।
ਹਾਂ, ਬਸ ਇਹੋ ਕੰਮ ਧੰਦਾ।
ਇਹ ਬੜਾ ਚਿਰ ਹੋ ਗਿਆ, ਰਾਤ ਨਹੀਂ ਸੌਂਦਾ।
ਛੇ ਸੱਤ ਸਾਲ ਮੈਨੂੰ ਬਾਥਰੂਮ ਨਹੀਂ,
ਰਾਤ ਨਹੀਂ ਸੌਂਦਾ।
ਕਿਉਂ ਰਾਤ ਨੂੰ ਕਾਹਤੋਂ ਨਹੀਂ ਸੌਂਦੇ?
ਨਾ ਦਰਦ ਬੜੀ ਹੁੰਦੀ ਤੇ
ਦਰਦ ਬੜੀ ਹੁੰਦੀ ਰਹਿੰਦੀ, ਕਿਸੇ ਵੇਲੇ ਦਰਦ ਬਹੁਤ ਹੁੰਦੀ।
ਨਹੀਂ, ਕੋਈ ਹਰਨੀਆਂ ਦੀ ਪ੍ਰੋਬਲਮ ਆ ਬਾਪੂ ਜੀ?
ਸਾਰੀ ਰਾਤ।
ਨਹੀਂ, ਗਦੂਦਾ ਹੀ ਤੋਂ ਪਿਆ। ਹਾਂ ਹਾਂ, ਕਰਾਤਾ ਆਪਰੇਸ਼ਨ ਤੇਰੇ ਵਰਗੇ ਸਰਦਾਰ ਨਹੀਂ, ਤੇਰੇ ਵਰਗੇ ਸਰਦਾਰਾਂ ਨੇ ਅੱਗੇ ਕਰਾਇਆ ਜੀ, ਮੈਂ ਝੂਠ ਨਹੀਂ ਮਾਰਨਾ।
ਗਦੂਦਾ ਕਰਾ ਲਿਆ ਆਪਰੇਸ਼ਨ ਉਹਦਾ? ਮੈਂ ਜੇ ਕਹਿੰਦੇ ਤਾਂ ਆਪਾਂ ਕਰਾ ਦਿੰਦੇ ਗਦੂਦਾਂ ਦਾ ਆਪਰੇਸ਼ਨ। ਅੱਛਾ, ਚਲੋ।
ਹਾਂ, ਉਹਨੇ ਖੜਿਆ ਮੈਨੂੰ ਰਾਤ ਹਸਪਤਾਲ ਚੋਂ ਉੱਥੇ। ਤੇ ਹੁਣ
ਤੇ ਬਾਪੂ ਜੀ ਇੰਨਾ ਇਹ ਰੋਟੀ ਪਾਣੀ ਫਿਰ ਕਿੱਥੋਂ ਛਕਦੇ ਜੇ?
ਰੋਟੀ ਭੈਣ ਸਾ- ਸਾਡੀ ਭੈਣ ਹੈ ਇੱਥੇ ਰਹਿੰਦੀ, ਉਹ ਪਕਾ ਪਕੂ ਦਿੰਦੀ, ਉਹ ਖਾਈ ਫਿਰ।
ਅੱਛਾ, ਤੇ ਤੁਸੀਂ ਅੰਕਲ ਜੀ ਕੀ ਕੰਮ ਕਰਦੇ ਤੁਸੀਂ?
ਅਸੀਂ ਏਦਾਂ ਹੀ। ਦੋਵੇਂ ਹੀ ਇਸ ਤਰ੍ਹਾਂ ਹੀ ਅਸੀਂ।
ਨਾਲ ਇਕੱਠੇ ਹੁੰਦੇ?
ਹਾਂਜੀ।
ਅੱਛਾ ਜੀ। ਹੋਰ ਠੀਕ ਆ ਵੀਰ ਜੀ? ਹੋਰ ਸੁਣਾਓ, ਠੀਕ ਠਾਕ?
ਹਾਂਜੀ, ਮੈਂ ਵੇਖਣਾ, ਮੈਂ ਭਾਈ ਵੀਡੀਓ ਵੇਖਦੇ ਤੁਹਾਡੇ ਸਾਰੀਆਂ।
ਆ ਚਲੋ, ਧੰਨਵਾਦ ਵੀਰ ਜੀ ਤੁਹਾਡਾ।
ਮੈਂ ਉਹ ਆਪਣੇ ਵੀਰ ਨੂੰ ਕਹਿੰਦਾ, ਮੈਂ ਕਿਹਾ ਭਾਜੀ ਇਹ ਕਹਿੰਦਾ ਲੱਗਣ ਤੇ ਉਹੀ ਤੇ ਕਹਿੰਦੇ ਭਾਈ ਦੀ ਵਰਨਾ ਕਿੱਥੇ, ਮੈਂ ਉਹ ਅੱਗੇ ਲੱਗੀ।
ਹਾਂਜੀ। ਇਹ ਨਾ ਬਾਪੂ ਜੀ ਨੇ ਮੈਂ ਵੇਖਣ ਡਿਆ ਰਸਤੇ 'ਚ ਕੁਝ ਚੀਜ਼ਾਂ ਇਕੱਠੀਆਂ ਕਰਨ ਡਏ ਸੀਗੇ, ਬੋਤਲਾਂ ਬਾਤਲਾਂ, ਤੇ ਮੈਂ ਕਿਹਾ ਚੱਲ ਪੁੱਛਦੇ ਆ।
ਹਾਂਜੀ ਹਾਂਜੀ। ਅੱਛਾ। ਹਾਂਜੀ ਹਾਂਜੀ।
ਤੇ ਇਹ ਕਿੱਦਾਂ ਜਾਣਦੇ ਤੁਸੀਂ ਇਹਨਾਂ ਨੂੰ?
ਨਹੀਂ, ਆਪਾਂ ਤਾਂ ਭਾਈ ਕਦੇ ਆਪਾਂ ਤੇ ਅੰਮ੍ਰਿਤਸਰ ਦੇ ਆ।
ਨਹੀਂ।
ਅੱਛਾ, ਅੰਮ੍ਰਿਤਸਰ ਦੇ ਜੀ।
ਹਾਂਜੀ
ਅੱਛਾ, ਮੇਰੇ ਕੋਲ ਨਾ ਏਦਾਂ ਹੀ ਮੈਂ ਵੀਰ ਚਾਰ ਪੰਜ ਦਿਨ ਹੋ ਗਏ ਮੈਨੂੰ ਉੱਥੋਂ ਅੰਮ੍ਰਿਤਸਰ ਅਹ, ਮਿਲਿਆ ਸੀ ਹਰੀਕੇ ਪੱਤਨ ਤੋਂ।
ਹੂੰ।
ਹਾਂਜੀ ਹਾਂਜੀ।
ਉਹ ਆਪਣਾ ਦਾਲਮ ਪਿੰਡ ਦੱਸਦਾ ਤੇ ਉਹਨੂੰ ਲੈ ਕੇ ਚੱਲਿਆ ਸੀਗਾ ਮੈਂ, ਉਹਦੇ
ਅੱਛਾ ਅੱਛਾ।
ਅੱਛਾ ਅੱਛਾ।
ਪਿੰਡ ਲੈ ਕੇ ਚੱਲਿਆ ਸੀਗਾ।
ਅੱਛਾ ਅੱਛਾ।
ਠੀਕ ਹੈ ਜੀ, ਵੀ ਪਤਾ ਕਰਦੇ ਕਿ ਵਾ ਵੀ ਕਿਸੇ ਦਾ ਵੀ ਕਿੰਨਾ ਦਾ ਪਰਿਵਾਰ, ਕਿੰਨਾ ਦੇ ਪਰਿਵਾਰ ਤੋਂ ਆ।
ਹਾਂ, ਹਾਂਜੀ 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 ਹਾਂਜੀ।
ਤੇ ਇਹ ਬਜ਼ੁਰਗ ਮੈਨੂੰ ਦਿੱਤੇ ਤੇ ਬੋਤਲਾਂ ਬਾਤਲਾਂ ਇਕੱਠੀਆਂ ਕਰਨ ਡਏ ਸੀਗੇ।
ਅੱਛਾ ਅੱਛਾ। ਨਹੀਂ ਨਹੀਂ।
ਹਾਂਜੀ, ਤੇ ਬਾਪੂ ਜੀ ਮੈਂ ਨੰਬਰ ਤੁਹਾਨੂੰ ਦੇ ਦੇਣਾ ਆਪਣਾ, ਠੀਕ ਹੈ ਜੀ।
ਚਲੋ ਠੀਕ ਹੈ।
ਤੁਸੀਂ ਜਦੋਂ ਵੀ ਦਵਾਈ ਲੈਣੀ ਆ, ਜਿਹੜੇ ਵੀ ਹਸਪੀਟਲ ਜਾ ਕੇ ਲੈਣੀ ਆ, ਤੁਸੀਂ ਅਹ, ਮੈਨੂੰ ਉੱਥੋਂ ਫੋਨ ਲਾ ਦੇਣਾ ਤੇ ਪੁੱਤ ਵੀ ਆ ਹਸਪਤਾਲ ਆਏ ਆ, ਦਵਾਈ ਮੈਂ ਸਾਰੀ ਤੁਹਾਨੂੰ ਦਵਾ ਦੂੰਗਾ ਸੇਵਾ ਦੇ ਵਿੱਚੋਂ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਠੀਕ। ਚਲੋ ਠੀਕ ਹੈ ਜੀ।
ਠੀਕ ਹੈ, ਜੇ ਨੌਸ਼ਹਿਰਿਓਂ ਲੈਣੀ ਆ ਨੌਸ਼ਹਿਰੇ ਦਵਾ ਦੂੰ, ਜੇ ਸੇਰੋਂ ਲੈਣੀ ਤੇ ਮੈਨੂੰ ਫੋਨ ਲਾ ਦੇਣਾ ਉੱਥੋਂ।
ਚਲੋ ਠੀਕ ਹੈ ਜੀ।
ਠੀਕ ਹੈ ਜੀ, ਮੈਂ ਨੰਬਰ ਆਵੇ ਤੈਨੂੰ ਆ ਵੀਰ ਪੈਨ ਲੈ ਕੇ ਆਉਂਦੇ ਆ, ਨੰਬਰ ਮੈਂ ਤੁਹਾਨੂੰ ਲਿਖ ਦੇਣਾ ਹੈਗਾ ਤੁਹਾਡੇ ਕੋਲ ਪੈਨ?
ਠੀਕ ਹੈ।
ਚਾਹੀਦਾ ਪੈਨ ਲਿਆਵਾਂ ਗੱਡੀ ਚੋਂ?
ਹਾਂ, ਲੈ ਆਓ, ਫੜਿਓ।
ਲਿਆਉਣਾ। ਪੇਜ ਵੀ ਚਾਹੀਦਾ?
ਹਾਂਜੀ ਹਾਂਜੀ, ਫੜ ਲਿਓ ਜੀ।
ਪੇਜ ਵੀ
ਉਹਨਾਂ ਦਾ ਮੁੰਡਾ ਲੈਣ ਗਿਆ ਆਪਣਾ। ਓਏ ਚੁੱਕਣ ਵਾਲੇ ਚ
ਇਹ
ਆਵੇ ਲੈਣ ਗਿਆ ਮੁੰਡਾ ਪੈਨ ਦਾ।
ਇਹ ਜਿਹੜੇ ਤੁਹਾਡੇ ਵਰਗੇ
ਓਏ ਆਹ ਚੁੱਕਣ ਵਾਲੇ ਚ।
ਇਹ ਜਿਹੜੇ ਤਾਂ ਮੰਨ ਕੇ ਤੁਹਾਡੇ ਆ ਤੇ ਤੁਹਾਡੇ ਵਰਗੇ ਸਰਦਾਰ ਮਿਲ ਮੁਲ ਪੈਣ ਤੇ ਉਹਨਾਂ ਨੂੰ ਪਤਾ ਵੀ ਇਹ ਠੀਕ ਨਹੀਂ ਰਹਿੰਦਾ, ਫਿਰ ਉਹ ਇਸ ਤਰ੍ਹਾਂ ਕਿਸੇ ਵੇਲੇ ਸੌ ਪੰਜਾਹ ਰੁਪਈਆ ਵੀ ਮੈਨੂੰ ਦੇ ਦਿੰਦੇ ਆ ਵੀ ਲੈ ਦਵਾਈ ਤੋਂ ਨਾ ਇਹ ਕਰਕੇ।
ਅੱਛਾ ਜੀ। ਉਹਦਾ ਬਾਪੂ ਜੀ ਇੰਨੀ ਠੰਡ ਵਾ ਹਨਾ, ਚਲੋ ਸਾਨੂੰ ਰੱਬ ਨੇ ਬੜਾ ਕੁਝ ਦਿੱਤਾ ਵਾ, ਗੱਡੀ ਦੇ ਵਿੱਚ ਮੈਂ ਬੈਠਾ ਵਾਂ, ਠੀਕ ਹੈ ਜੀ, ਤੁਸੀਂ ਤੁਰ ਕੇ ਆਉਣ ਦਾ, ਉੱਤੇ ਰੋਟੀ ਦਾ ਵੀ ਲਾਲੇ ਹੈਗੇ ਆ, ਕਦੀ ਰੱਬ ਤੋਂ ਕੋਈ ਸ਼ਿਕਵਾ ਨਹੀਂ ਕੀਤਾ?
ਬਹੁਤ ਠੰਡ ਹੈ। ਹੂੰ, ਹਾਂਜੀ। ਠੀਕ ਠੀਕ ਹੈ। ਕਿੱਦਾਂ?
ਫਿਰ ਰੱਬ ਨੂੰ ਆਖਿਆ ਨਹੀਂ ਕਦੀ ਵੀ ਰੱਬਾ ਵੀ ਅੱਜ ਕੱਲ੍ਹ ਲੋਕੀ ਗੱਡੀਆਂ 'ਚ ਘੁੰਮਣ ਡਏ ਕਾਰ।
ਹੈ ਚੌਵੀ ਘੰਟੇ ਚੌਵੀ ਘੰਟੇ ਉਹਦੀ ਰਜਾ ਚ ਰਹਿੰਦੇ ਅਸੀਂ।
ਵਾਹਿਗੁਰੂ।
ਆ ਸਾਡੇ ਇੱਕ ਇੱਥੇ ਡੇਰਾ ਵਾ, ਇੱਥੇ ਇੱਥੇ ਇੱਕ ਸਾਡੇ ਡੇਰਾ ਵਾ, ਤੇ ਜਦੋਂ ਆ ਚੱਲਿਆ ਵਾ, ਮੂੰਹ ਜਿਹਾ ਬੰਨਣ ਵਾਲੀ ਗੱਲ ਨਹੀਂ ਚੱਲੀ,
ਹੈਗਾ ਭਾਜੀ, ਹੈਗਾ ਪੈਨ ਲਿਆਉਣਾ ਮੈਂ ਫਿਰ।
ਹਾਂਜੀ
ਉਹਦੇ ਮੂੰਹ ਬੰਨ ਕੇ ਜੱਟ ਬੈਠੇ ਰਹਿੰਦੇ ਸੀ। ਉਹ ਬਾਬਾ ਜੀ ਸਿਰ ਚੜ੍ਹ ਬੋਲੇ, ਬਾਬੇ ਸ਼ਹੀਦ ਹੋ ਅੱਜ ਦੇ ਹੋ।
ਹਾਂਜੀ।
ਉਹਨਾਂ ਕਹਾ ਆਪ ਤੁਸੀਂ ਦੁੱਧ ਨਾਲ ਲੇੜ ਕੇ ਮੂੰਹ ਬੰਨ ਕੇ ਬਹਿ ਜਾਂਦੇ ਜੇ, ਮੇਰੀ ਸੰਗਤ ਕਿਉਂ ਖਾਲੀ ਮੁੜਦੀ? ਉਹਨਾਂ ਲਈ ਵੀ ਲੈ ਲੈ। ਹੁਣ ਬਾਰਾਂ ਮਹੀਨੇ ਤੀਹ ਦਿਨ ਲੰਗਰ ਚੱਲਦਾ, ਰਾਤ ਵੀ ਦੇਣਾ ਹੀ ਮੈਂ।
ਵਾਹਿਗੁਰੂ ਵਾਹਿਗੁਰੂ।
ਹਾਂ, ਉਹ ਪ੍ਰਗਟ ਹੋ ਗਿਆ ਬਾਬਾ ਹੈ।
ਚਲੋ ਮਹਾਰਾਜ ਮਿਹਰ ਕਰੇ। ਆ
ਉਹਨੇ ਕਹਾ ਆਪ ਤੁਸੀਂ ਦੁੱਧ ਪੀਓ ਤੇ ਮੇਰੀ ਸੰਗਤ ਭੁੱਖੀ ਜਾਈ ਜਾਵੇ। ਤੇ ਹਾਂ, ਹੁਣ ਉਹਦੇ
ਬੋਲੇ।
ਦੇਖਦਾ ਪੈਨ ਨਹੀਂ ਗਾ ਉਹਦੇ ਵਿੱਚ ਨਹੀਂ ਪੈਨ ਦੁਕਾਨ ਚ
ਹਾਂ, ਉਹਦੇ ਚ ਹੈਗਾ ਚੁੱਕਣ ਵਾਲੇ ਸਾਈਡ ਤੇ ਪਿਆ ਹੋਣਾ।
ਸਾਈਡ ਵਾਲੇ ਚ ਵੇਖੋ ਤੁਹਾਡੇ ਬੱਚਾ
ਭਾਉ ਨੇ ਨਹੀਂ ਲੈਂਦਾ।
ਉਹ ਲੈਣ ਗਿਆ ਵੀਰ ਪੈਨ ਲੈ ਕੇ ਆਉਂਦਾ।
ਚੱਲ ਅੱਗੇ
ਤੇ ਵੇਖੋ ਕਿੰਨੇ ਟਰੱਕ ਟਰੁੱਕ ਚੱਲਣ ਡਿਆ।
ਨਹੀਂ, ਚਾਬੀ ਦੇ ਗੱਡੀ ਬੰਨੇ ਦਰਾਮ ਸਾਈਡ ਤੇ।
ਗੱਡੀ ਸਾਈਡ ਤੇ ਹੀ ਆ, ਕੋਈ ਚੱਕਰ ਨਹੀਂ ਆ।
ਤੇ ਬਾਪੂ ਜੀ ਫਿਰ ਇੰਨੀ ਠੰਡ ਵਾ, ਠੀਕ ਆ, ਆ ਇੱਧਰ ਹੋ ਜਾਓ ਬਾਪੂ ਜੀ, ਇੱਧਰ ਹੋ ਜਾਓ, ਗੱਡੀ- ਗੱਡੀ ਇੱਧਰ ਹੋ ਹਨਾ।
ਮਾਰੀ ਦੇ ਕਰਨ ਨੇ ਆ ਕੇ ਕਿਉਂ ਜੀ?
ਤੇ ਚਲੋ ਫਿਰ ਅ, ਮਾੜਾ ਮਾੜਾ ਰੱਬ ਰੱਬ ਹੋ ਜੇ ਹਨਾ। ਚਲੋ ਕਹੋ ਧੰਨ ਗੁਰੂ ਰਾਮਦਾਸ, ਬੋਲੋ
ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਮੇਰੇ ਨਾਲ ਵੀਰ ਸੇਵਾ ਕਰਦੇ ਹੁੰਦੇ ਆ, ਆ ਇੱਥੋਂ ਅੰਮ੍ਰਿਤਸਰ ਤੋਂ ਆ, ਨਿਰਵੈਰ ਵੀਰ ਆ, ਉਹ ਰੱਬ ਦਾ ਨਾਮ ਬਹੁਤ ਜਪਾਉਂਦੇ ਆ।
ਹੂੰ।
ਤੇ ਉਹਨਾਂ ਵੱਲ ਵੇਖ ਕੇ ਮੇਰਾ ਵੀ ਦਿਲ ਕੀਤਾ ਕਿ ਜਿਹੜੀ ਸੰਗਤ ਨੂੰ ਮਿਲੀਏ, ਹੈਲਪ ਤੇ ਚਲੋ ਹੋ ਹੀ ਜਾਣੀ ਉਹਨਾਂ ਦੀ, ਨਾਲ ਨਾਲ ਚਲੋ ਰੱਬ ਦਾ ਨਾਮ ਵੀ ਜੇ ਲਿਆ ਜਾਵੇ ਤੇ ਉਹਨਾਂ ਦੇ ਸਹਾਰੇ ਕਿਦਾ ਸਾਡੇ ਪਾਪ ਵੀ ਕੱਟੇ ਜਾਣ। ਠੀਕ ਹੈ ਜੀ।
ਠੀਕ ਹੈ ਜੀ, ਇਹ ਤੇ ਠੀਕ।
ਹਾਂ, ਤੇ ਬੋਲੋ ਫਿਰ ਸਵਾਸ ਸਵਾਸ ਗੁਰੂ ਰਾਮਦਾਸ।
ਸਵਾਸ ਸਵਾਸ ਗੁਰੂ ਰਾਮਦਾਸ।
ਠੀਕ ਹੈ ਜੀ।
ਠੀਕ ਹੈ ਜੀ,
ਵਾਹਿਗੁਰੂ ਚੱਲ ਅਰਦਾਸ ਕਰਿਓ ਰੱਬ ਅੱਗੇ ਵੀ ਸਾਨੂੰ ਪਾਪੀਆਂ ਨੂੰ ਵੀ ਇਮਾਨਦਾਰੀਆਂ ਦੇਵੇ ਰੱਬ।
ਠੀਕ ਹੈ, ਠੀਕ ਹੈ ਜੀ ਮਹਾਰਾਜ।
ਹਾਂ ਆ ਵੀਰੇ ਨੰਬਰ ਲਿਖੋ, ਇੱਧਰ ਲਿਖ ਦਿਓ ਨੰਬਰ।
ਲਿਖ ਦਿਓ ਸਰ ਜੀ।
ਹਾਂਜੀ, ਇੱਥੇ ਨੰਬਰ ਲਿਖ ਦਿਓ, ਧੰਨ ਗੁਰੂ ਰਾਮਦਾਸ। ਆ ਪੰਜ ਸੌ ਰੁਪਇਆ ਤੁਹਾਡਾ।
ਕੀ ਨੰਬਰ ਭਾਈ?
ਚੁਰਾਨਵੇਂ ਸੱਤ ਤਿਰਾਸੀ, ਥੱਲੇ ਲਿਖ ਲਓ, ਚੁਰਾਨਵੇਂ ਸੱਤ ਤਿਰਾਸੀ
ਚੁਰਾਨਵੇਂ ਸੱਤ,
ਤਿਰਾਸੀ ਇਕਤਾਲੀ ਚਾਰ ਤਰੇਹਠ, ਚੁਰਾਨਵੇਂ ਸੱਤ ਤਿਰਾਸੀ ਇਕਤਾਲੀ ਚਾਰ ਤਰੇਹਠ। ਹਾਂਜੀ, ਇਹ ਬਾਪੂ ਜੀ ਨੰਬਰ ਜੇ ਮੇਰਾ, ਜਦੋਂ
ਠੀਕ ਹੈ ਨਾ?
ਅੱਛਾ ਜੀ, ਹਾਂਜੀ, ਸੱਤ ਵਚਨ ਜੀ।
ਵੀ ਤੁਸੀਂ ਹਸਪਤਾਲ ਜਾਣਾ ਨਾ ਤੇ ਮੈਨੂੰ ਫੋਨ ਲਾ ਦਿਓ, ਠੀਕ ਹੈ ਜੀ। ਹਾਂ, ਤੁਸੀਂ ਕਹਿ ਦਿਓ ਕਿ ਪੁੱਤਰ ਜੀ ਆਪਾਂ ਟੋਲ ਪਲਾਜ਼ੇ ਲਾਗੇ ਮਿਲੇ ਸੀਗੇ ਸੇਰੋਂ, ਠੀਕ ਹੈ।
ਚਲੋ ਠੀਕ ਹੈ ਜੀ,
ਆਹ ਤੁਹਾਡੀ ਸੇਵਾ ਰੱਖ ਲਓ, ਠੀਕ ਹੈ ਜੀ।
ਠੀਕ ਹੈ, ਚਲੋ
ਇਹ ਬਾਪੂ ਜੀ ਗੁਰਦਾਰੇ ਦੇ ਨਾਂ ਤੇ ਸ- ਆਪਣੀ ਸੰਸਥਾ ਵਾ, ਉਹਦੀ ਸੇਵਾ ਜੇ।
ਠੀਕ ਹੈ ਜੀ, ਠੀਕ ਹੈ ਜੀ।
ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਤੁਹਾਨੂੰ ਦੇ ਚੱਲਿਆ ਜੇ, ਤੁਸੀਂ
ਮੈਂ ਤੁਹਾਡੀ ਪਰਖ ਕਰ ਗਿਆ,
ਬਸ ਗਲਤ ਪਾਸੇ ਨਹੀਂ, ਗਲਤ ਇਸਤੇਮਾਲ ਨਾ ਕਰਿਓ ਬਸ ਇਹਦਾ।
ਇਹਦੀ ਗਲਤ ਯੂਜ਼ ਨਹੀਂ ਜੇ ਕਰਨਾ।
ਤੁਸੀਂ ਕਿਉਂ ਨਾ, ਮੈਂ ਤੁਹਾਡੀ ਪਰਖ ਕਰ ਗਿਆ, ਮਹਾਰਾਜ ਨੂੰ ਚੰਗੀ ਤਰ੍ਹਾਂ ਮੰਨਣ ਵਾਲੇ ਜੇ।
ਹਾਂਜੀ, ਠੀਕ ਹੈ ਜੀ।
ਨਹੀਂ ਨਹੀਂ, ਉਹ ਭਾਈ ਕਰਦੇ ਸੇਵਾ ਹੀ ਆ, ਬਸ ਤੁਸੀਂ ਗਲਤ ਪਾਸੇ ਨਾ ਲਾਇਓ।
ਇਹ ਸੇਵਾ ਦਾ ਪੈਸਾ ਜੇ, ਜੇ ਗਲਤ ਵਰਤਦਾ ਤੇ ਜ਼ਹਿਰ ਬਣ ਕੇ ਲੜਨਾ ਜੇ, ਚਾਹੇ ਮੈਨੂੰ ਤੇ ਚਾਹੇ ਤੁਹਾਨੂੰ।
ਨਹੀਂ ਜੀ ਨਹੀਂ ਮਹਾਰਾਜ, ਉਹ ਉਹ ਵੇਖ ਲਓ ਬਾਬੇ ਦੇ ਸਾਹਮਣੇ ਨਿਸ਼ਾਨ ਸਾਹਿਬ,
ਹਾਂ, ਨਹੀਂ ਨਹੀਂ, ਤੁਹਾਨੂੰ ਕਾਹਦਾ ਲੱਗਣਾ ਭਾਜੀ।
ਹਾਂਜੀ
ਉਹਦੀ ਕਸਮ ਲੱਗੇ ਜੇ ਫਜ਼ੂਲ ਖਰਚ ਕਰੀਏ ਤੇ।
ਹਾਂਜੀ, ਚਲੋ ਧੰਨਵਾਦ ਜੀ ਤੁਹਾਡਾ, thank ਯੂ ਵੀਰ ਜੀ ਤੁਹਾਡਾ।
ਹਾਂ, ਭਲਾ
ਹੋਰ ਠੀਕ ਆ ਵੀਰੇ?
ਓਕੇ ਓਕੇ ਜੀ, ਠੀਕ ਹੈ ਭਾਜੀ।
ਭਲਾ।
ਹੋਰ ਠੀਕ ਆ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਬਸ ਮੇਰਾ ਮੇਰਾ ਚੜ੍ਹਦੀ ਕਲਾ ਜੀ, ਬਸ ਚੜ੍ਹਦੀ ਕਲਾ। ਉਹ ਕਿੱਧਰ ਇੱਧਰੋਂ? ਚਲੋ ਠੀਕ ਆ ਜੀ, ਧੰਨਵਾਦ ਵੀਰੇ। ਚੰਗਾ ਬਾਪੂ ਜੀ, ਚਲੋ ਵਾਹਿਗੁਰੂ ਮਿਹਰ ਕਰੇ।